ਇੱਕ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਅਣਜਾਣ ਚਿਖਾ ਮੱਚ ਰਹੀ ਸੀ। ਪਿੰਡ ਵਾਲਿਆਂ ਨੂੰ ਕੁਝ ਸ਼ੱਕ ਹੋਇਆ ਤਾਂ ਉਹ ਉੱਥੇ ਪਹੁੰਚਦੇ ਨੇ, ਉੱਥੇ ਕੋਈ ਵੀ ਮੌਜੂਦ ਨਹੀਂ ਸੀ। ਫਿਰ ਉਹ ਪੁਲਿਸ ਨੂੰ ਕਾਲ ਕਰ ਦਿੰਦੇ ਨੇ। ਪੁਲਿਸ ਆਉਂਦੀ ਹੈ ਤੇ ਉਸ ਨੂੰ ਬੁਝਾ ਦਿੰਦੀ ਹੈ। ਉਦੋਂ ਤੱਕ ਇਹ ਪੂਰੀ ਤਰ੍ਹਾਂ ਦੇ ਨਾਲ ਰਾਖ ਦਾ ਇੱਕ ਢੇਰ ਬਣ ਚੁੱਕੀ ਸੀ ਤੇ ਸਬੂਤ ਦੇ ਨਾਮ ਤੇ ਪੁਲਿਸ ਨੂੰ ਇਸ ਰਾਖ ਦੇ ਵਿੱਚੋਂ ਦੋ ਚੀਜ਼ਾਂ ਮਿਲਦੀਆਂ ਨੇ। ਪਹਿਲੀ ਸੀ ਇੱਕ ਡੈਂਟਲ ਕੈਪ ਤੇ ਦੂਸਰੀ ਸੀ ਦੋ ਚਾਬੀਆਂ। ਪਰ ਫਿਰ ਵੀ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਪੂਰੇ ਕੇਸ ਨੂੰ ਸੋਲਵ ਕਰ ਦਿੱਤਾ। 16 ਨਵੰਬਰ 2024, ਮਹਾਰਾਸ਼ਟਰ ਦਾ ਪੂਨਾ ਜ਼ਿਲ੍ਹਾ, ਇੱਥੋਂ ਦੀ ਇੱਕ ਤਹਿਸੀਲ ਤਵਸੀ ਤੇ ਉਸ ਦਾ ਇੱਕ ਪਿੰਡ ਇੰਦਾਪੁਰ। ਇੱਥੇ ਹੀ ਪਿੰਡ 'ਚ ਇੱਕ ਸ਼ਮਸ਼ਾਨ ਘਾਟ ਮੌਜੂਦ ਹੈ ਤੇ ਇਸੇ ਸ਼ਮਸ਼ਾਨ ਘਾਟ ਦੇ ਵਿੱਚ ਸ਼ਾਮ ਵੇਲੇ ਇੱਕ ਚਿਖਾ ਚੱਲ ਰਹੀ ਸੀ। ਹੁਣ ਪਿੰਡ ਦੇ ਵਿੱਚ ਜ਼ਿਆਦਾਤਰ ਲੋਕ ਇੱਕ ਦੂਸਰੇ ਨੂੰ ਜਾਣਦੇ ਨੇ ਤੇ ਇਸੇ ਲਈ ਜੇਕਰ ਪਿੰਡ ਦੇ ਵਿੱਚੋਂ ਕਿਸੇ ਇਨਸਾਨ ਦੀ ਚਿਥਾ ਜਲ ਰਹੀ ਹੁੰਦੀ ਤਾਂ ਸਭ ਨੂੰ ਪਤਾ ਹੋਣਾ ਸੀ, ਸਭ ਨੂੰ ਖਬਰ ਹੋਣੀ ਸੀ ਤੇ ਪਿੰਡ ਦੇ ਲੋਕ ਭਾਈਚਾਰਕ ਸਾਂਝ ਦੇ ਚੱਲਦਿਆਂ ਉੱਥੇ ਪਹੁੰਚਦੇ ਵੀ। ਪਰ ਇਹਨਾਂ ਸਿਵਿਆਂ 'ਚ ਸਿਰਫ ਉੱਚੀਆਂ ਉੱਚੀਆਂ ਲਪਟਾਂ ਹੀ ਦਿਖਾਈ ਦੇ ਰਹੀਆਂ ਸੀ, ਕੋਈ ਇਨਸਾਨ ਮੌਜੂਦ ਨਹੀਂ ਸੀ। ਸੋ ਇੰਦਾਪੁਰ ਪਿੰਡ ਦੇ ਲੋਕ ਉੱਥੇ ਪਹੁੰਚਦੇ ਨੇ ਜਗਿਆਸਾ ਵਸ ਤੇ ਜਾਣਨ ਦੇ ਲਈ ਕਿ ਕੀ ਹੋ ਰਿਹਾ, ਕਿਉਂਕਿ ਉਹਨਾਂ ਦੇ ਪਿੰਡ 'ਚ ਕੋਈ ਅਜਿਹੀ ਘਟਨਾ ਘਟੀ ਨਹੀਂ ਸੀ। ਉਹ ਉੱਥੇ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਪ੍ਰੋਪਰ ਲੱਕੜੀਆਂ ਦੇ ਵਿੱਚ ਚਿਣੀ ਹੋਈ ਇੱਕ ਚਿਖਾ ਹੈ ਜੋ ਮੱਚ ਰਹੀ ਆ ਤੇ ਇਸ ਦੇ ਆਸ-ਪਾਸ ਤਾਂ ਕੋਈ ਮੌਜੂਦ ਹੀ ਨਹੀਂ ਆ। ਹੁਣ ਤੱਕ ਇਸ ਚਿਤਾ ਦੀ ਅੱਗ ਵੀ ਮੱਠੀ ਪੈ ਚੁੱਕੀ ਸੀ। ਇਸ ਤੋਂ ਬਾਅਦ ਪਿੰਡ ਵਾਲਿਆਂ ਦੇ ਦੁਆਰਾ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਆ ਕਿ ਸਾਡੇ ਪਿੰਡ ਦੇ ਸਿਵਿਆਂ ਦੇ ਵਿੱਚ ਇਸ ਤਰ੍ਹਾਂ ਇੱਕ ਚਿਖਾ ਮੱਚ ਰਹੀ ਹੈ, ਇਸ ਕੋਲ ਨਾ ਤਾਂ ਕੋਈ ਸਕਾ ਸੰਬੰਧੀ ਮੌਜੂਦ ਆ ਤੇ ਨਾ ਹੀ ਕੋਈ ਹੋਰ। ਸਾਨੂੰ ਪੂਰੇ ਪਿੰਡ ਨੂੰ ਨਹੀਂ ਪਤਾ ਕਿ ਇਹ ਅਸਲ ਦੇ ਵਿੱਚ ਹੈ ਕਿਸ ਦੀ। ਸੋ ਸਾਨੂੰ ਇਹ ਮਾਮਲਾ ਕੁਝ ਰਹੱਸਮਈ ਲੱਗ ਰਿਹਾ, ਆਪ ਆਓ ਤੇ ਇਸ ਦੀ ਜਾਂਚ ਕਰੋ। ਪੁਲਿਸ ਤੁਰੰਤ ਹੀ ਉੱਥੇ ਪਹੁੰਚਦੀ ਹੈ। ਉਹ ਅੱਗ ਨੂੰ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਨਾਲ ਬੁਝਾਇਆ ਜਾਂਦਾ ਤੇ ਫਿਰ ਪੁਲਿਸ ਵੱਲੋਂ ਰਾਖ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ ਤਾਂ ਕਿ ਕੋਈ ਸਬੂਤ ਮਿਲ ਸਕੇ। ਤਾਂ ਜਦੋਂ ਪੁਲਿਸ ਨੇ ਰਾਖ ਨੂੰ ਫਰੋਲਣਾ ਸ਼ੁਰੂ ਕੀਤਾ ਤਾਂ ਉਸ ਦੇ ਵਿੱਚੋਂ ਕੁਝ ਹੱਡੀਆਂ ਮਿਲੀਆਂ। ਪੁਲਿਸ ਨੇ ਹੋਰ ਜਾਂਚ ਕੀਤੀ ਤਾਂ ਪੁਲਿਸ ਨੂੰ ਇਸ ਦੇ ਵਿੱਚੋਂ ਇੱਕ ਡੈਂਟਲ ਕੈਪ ਮਿਲਦਾ ਤੇ ਦੋ ਚਾਬੀਆਂ ਮਿਲਦੀਆਂ ਨੇ। ਇਸ ਤੋਂ ਥੋੜ੍ਹੀ ਦੂਰੀ ਦੇ ਉੱਤੇ ਪੁਲਿਸ ਨੂੰ ਕੁਝ ਖੂਨ ਦੇ ਧੱਬੇ ਮਿਲਦੇ ਨੇ, ਜੋ ਕਿ ਇਸ ਚੀਜ਼ ਵੱਲ ਇਸ਼ਾਰਾ ਕਰ ਰਹੇ ਸੀ ਕਿ ਇੱਥੇ ਜ਼ਰੂਰ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੁਣ ਪੁਲਿਸ ਨੇ ਇਨਵੈਸਟੀਗੇਸ਼ਨ ਤਾਂ ਸ਼ੁਰੂ ਕਰ ਦਿੱਤੀ, ਪਰ ਉੱਥੇ ਕੋਈ ਅਜਿਹੀ ਚੀਜ਼ ਤਾਂ ਹੈ ਨਹੀਂ ਸੀ ਜਿਸ ਤੋਂ ਪਤਾ ਲਗਾਇਆ ਜਾ ਸਕੇ ਕਿ ਇਹ ਸੀ ਕੌਣ ਜਾਂ ਕਿਸ ਦੇ ਦੁਆਰਾ ਇਹ ਸਭ ਕੀਤਾ ਗਿਆ, ਕਿਉਂਕਿ ਸਿਰਫ ਤੇ ਸਿਰਫ ਉੱਥੇ ਇੱਕ ਰਾਖ ਦਾ ਢੇਰ ਹੀ ਮੌਜੂਦ ਸੀ। ਨਾ ਕੋਈ ਚਿਹਰਾ ਸੀ, ਨਾ ਕੋਈ ਆਈਡੀ ਕਾਰਡ ਸੀ ਤੇ ਨਾ ਹੀ ਡੀਐਨਏ ਸੈਂਪਲ। ਹਾਲੇ ਤੱਕ ਤਾਂ ਪੁਲਿਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਇਹ ਆਦਮੀ ਸੀ ਜਾਂ ਫਿਰ ਕੋਈ ਔਰਤ। ਪਰ ਫਿਰ ਪੁਲਿਸ ਨੂੰ ਇੱਕ ਹੋਰ ਸਬੂਤ ਮਿਲਦਾ ਤੇ ਇਹ ਸਬੂਤ ਸੀ ਉਹ ਲੱਕੜੀਆਂ ਜਿਨ੍ਹਾਂ ਦੇ ਨਾਲ ਇਹ ਚਿਤਾ ਸਜਾਈ ਗਈ ਸੀ। ਇਹ ਕੋਈ ਸਿੰਪਲ ਜਾਂ ਆਸ-ਪਾਸ ਤੋਂ ਇਕੱਠੀਆਂ ਕਰਕੇ ਲੱਕੜਾਂ ਨਾਲ ਨਹੀਂ ਸੀ ਕੀਤਾ ਗਿਆ, ਬਲਕਿ ਪ੍ਰੋਪਰ ਕਾਫੀ ਵੱਡੇ ਵੱਡੇ ਵੂਡਨ ਬਲੌਕਸ ਮੌਜੂਦ ਸੀ ਜਿਨ੍ਹਾਂ ਨੂੰ ਇਸ ਦੇ ਵਿੱਚ ਯੂਜ਼ ਕੀਤਾ ਗਿਆ ਸੀ, ਜਿਹੜੇ ਯਕੀਨਨ ਕਿਤੇ ਨਾ ਕਿਤੋਂ ਤਾਂ ਖਰੀਦੇ ਗਏ ਹੋਣਗੇ। ਫਿਰ ਪੁਲਿਸ ਨੇ ਤੈਅ ਕੀਤਾ ਕਿ ਪੁਲਿਸ ਸਭ ਤੋਂ ਪਹਿਲਾਂ ਆਸ-ਪਾਸ ਦੇ ਲੱਕੜੀ ਦੇ ਕੰਮ ਕਰਨ ਵਾਲਿਆਂ ਤੋਂ ਗੱਲਬਾਤ ਕਰੂਗੀ ਤਾਂ ਕਿ ਪਤਾ ਕੀਤਾ ਜਾ ਸਕੇ ਕਿ ਕਿਸੇ ਦੁਆਰਾ ਪਿਛਲੇ 1-2 ਦਿਨਾਂ ਦੇ ਵਿੱਚ ਇੱਥੋਂ ਲੱਕੜੀ ਖਰੀਦੀ ਗਈ ਹੈ ਜਾਂ ਨਹੀਂ। 16 ਨਵੰਬਰ ਨੂੰ ਇਹ ਸਭ ਹੋਇਆ ਸੀ ਤਾਂ ਇਸੇ ਦੌਰਾਨ ਪੁਲਿਸ ਪੁੱਛਗਿੱਛ ਕਰਦੀ ਹੋਈ ਇੱਕ ਲੱਕੜੀ ਦੇ ਗੋਦਾਮ ਤੇ ਜਾਂਦੀ ਹੈ, ਜਿੱਥੋਂ ਪਤਾ ਲੱਗਦਾ ਕਿ 15 ਨਵੰਬਰ ਨੂੰ ਦੋ ਆਦਮੀਆਂ ਨੇ ਲੱਕੜੀਆਂ ਖਰੀਦੀਆਂ ਸੀ। ਇਹ ਲੱਕੜੀਆਂ ਇੰਨੀਆਂ ਕੁ ਸੀ ਜਿਨ੍ਹਾਂ ਨਾਲ ਇੱਕ ਚਿਤਾ ਸਜਾਈ ਜਾ ਸਕਦੀ ਸੀ। ਇਤਫਾਕਨ ਇਸ ਗੋਦਾਮ ਦਾ ਓਨਰ ਉਹਨਾਂ ਦੋਨਾਂ ਵਿਅਕਤੀਆਂ ਨੂੰ ਪਛਾਣਦਾ ਸੀ। ਇਹਨਾਂ ਚੋਂ ਇੱਕ ਦਾ ਨਾਮ ਸੀ ਦਾਦਾ ਸਾਹਿਬ ਮਾਰੂਤੀ ਹਰੀਹਰ ਤੇ ਦੂਸਰੇ ਦਾ ਨਾਮ ਸੀ ਵਿਸ਼ਾਲ ਖਿਲਾਰੀ।
ਇਸੇ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਨਾਂ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ। ਦੋਨਾਂ ਦੇ ਮੋਬਾਈਲ ਫੋਨ ਸਵਿਚਡ ਆਫ ਆ ਰਹੇ ਸੀ। ਪੁਲਿਸ ਨੂੰ ਹੋਰ ਸ਼ੱਕ ਹੋਇਆ, ਪਰ ਪੁਲਿਸ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੋਨਾਂ ਨੂੰ ਚੱਕ ਲਿਆ। ਫਿਰ ਪੁਲਿਸ ਨੇ 16 ਨਵੰਬਰ ਨੂੰ ਇੰਦਾਪੁਰ ਦੇ ਸ਼ਮਸ਼ਾਨ ਘਾਟ ਦੀ ਉਸ ਘਟਨਾ ਦੇ ਬਾਰੇ ਵਿੱਚ ਇਹਨਾਂ ਦੋਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਤਾਂ ਪਹਿਲਾਂ ਤਾਂ ਇਹ ਦੋਨਾਂ ਨੇ ਮਨਾ ਕਰਤਾ ਕਿ ਸਾਨੂੰ ਇਸ ਦੇ ਬਾਰੇ ਵਿੱਚ ਕੁਝ ਵੀ ਨਹੀਂ ਪਤਾ ਤੇ ਅਸੀਂ ਬਾਹਰ ਸੀ, ਤੇ ਦੋਨਾਂ ਦੇ ਦੁਆਰਾ ਆਪਣੇ ਬਾਹਰ ਹੋਣ ਦੇ ਬਾਰੇ ਵਿੱਚ ਕੁਝ ਸਬੂਤ ਵੀ ਦਿਖਾਏ ਗਏ। ਪਰ ਪੁਲਿਸ ਦੇ ਦੁਆਰਾ ਜਦੋਂ ਥੋੜੀ ਜਿਹੀ ਹੋਰ ਸਖਤੀ ਕੀਤੀ ਗਈ ਤੇ ਪੁੱਛਿਆ ਗਿਆ, ਫਿਰ ਜੋ ਲੱਕੜਾਂ ਤੁਸੀਂ ਉਸ ਗੋਦਾਮ ਦੇ ਵਿੱਚੋਂ ਖਰੀਦੀਆਂ ਸੀ ਉਹ ਕਿੱਥੇ ਆ? ਤਾਂ ਉਹ ਉਲਝ ਗਏ ਤੇ ਟੁੱਟ ਕੇ ਸਭ ਕੁਝ ਦੱਸਤਾ ਤੇ ਕਿਹਾ ਕਿ ਅਸੀਂ ਇਹ ਸਭ ਕੀਤਾ ਹੈ। ਫਿਰ ਪੁਲਿਸ ਨੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਲਾਸ਼ ਜਲਾਈ ਹੈ ਜਾਂ ਮਚਾਈ ਹੈ, ਉਹ ਸੀ ਕੌਣ? ਤਾਂ ਇਸ ਤੋਂ ਬਾਅਦ ਇਹਨਾਂ ਦੋਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਉਹ ਇਹਨਾਂ ਦੋਨਾਂ ਦਾ ਹੀ ਇੱਕ ਦੋਸਤ ਸੀ ਜਿਸ ਦਾ ਨਾਮ ਸੀ ਜਗਤਾਪ, ਤੇ ਇਹਨਾਂ ਦੋਨਾਂ ਨੇ 15 ਨਵੰਬਰ ਨੂੰ ਪਹਿਲਾਂ ਲੱਕੜੀਆਂ ਖਰੀਦੀਆਂ ਗਈਆਂ ਤੇ ਫਿਰ ਉਹਨਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਾਇਆ ਗਿਆ। ਫਿਰ ਅਗਲੇ ਦਿਨ 16 ਨਵੰਬਰ ਨੂੰ ਇਹਨਾਂ ਦੇ ਕੇ ਸਿੱਧਾ ਚਿਖਾ ਤੇ ਲਟਾ ਦਿੱਤਾ ਗਿਆ, ਅੱਗ ਲਗਾ ਦਿੱਤੀ ਗਈ ਸੀ। ਦਰਅਸਲ ਇਹ ਤਿੰਨੋਂ 12 ਨਵੰਬਰ ਨੂੰ ਇੱਕ ਟ੍ਰਿਪ ਤੇ ਗਏ ਸੀ ਤੇ ਇਸੇ ਟ੍ਰਿਪ ਦੇ ਦੌਰਾਨ ਜਗਤਾਪ ਦੇ ਦੁਆਰਾ ਦਾਦਾ ਸਾਹਿਬ ਦੀ ਪਤਨੀ ਨਾਲ ਕੁਝ ਬਦਤਮੀਜ਼ੀ ਕਰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਦਾਦਾ ਸਾਹਿਬ ਦੇ ਦੁਆਰਾ ਉੱਥੇ ਹੀ ਜਗਤਾਪ ਨੂੰ ਠਿਕਾਣੇ ਲਾਉਣ ਦੇ ਬਾਰੇ ਵਿੱਚ ਸੋਚ ਲਿਆ ਗਿਆ ਸੀ। ਪਰ ਉਹ ਇਕੱਲਾ ਇਹ ਸਭ ਕੁਝ ਕਰ ਨਹੀਂ ਸੀ ਸਕਦਾ, ਤਾਂ ਇਸੇ ਲਈ ਉਸਨੇ ਆਪਣੇ ਦੋਸਤ ਵਿਸ਼ਾਲ ਲਿਖਾਰੀ ਨੂੰ ਭਰੋਸੇ ਦੇ ਵਿੱਚ ਲਿਆ ਤੇ ਦੋਨਾਂ ਨੇ ਜਗਤਾਪ ਨੂੰ ਟਰੈਕ ਕਰਨਾ ਸ਼ੁਰੂ ਕਰ ਦਿੱਤਾ। 14 ਨਵੰਬਰ ਨੂੰ ਇਹਨਾਂ ਦੋਨਾਂ ਨੇ ਫਿਰ ਤੋਂ ਆਪਣੇ ਦੋਸਤ ਜਗਤਾਪ ਨੂੰ ਇੱਕ ਮੰਦਰ ਜੋ ਕਿ ਕੋਲ ਹੀ ਦੇ ਪਿੰਡ ਮਾਂਗ ਤਾਲੁਕ ਦੇ ਵਿੱਚ ਮੌਜੂਦ ਸੀ, ਉੱਥੇ ਜਾਣ ਲਈ ਮਨਾ ਲਿਆ ਤੇ 15 ਤਰੀਕ ਨੂੰ ਇਹ ਉੱਥੇ ਜਾਂਦੇ ਵੀ ਨੇ। ਇਸ ਤੋਂ ਬਾਅਦ ਇਹ 15-16 ਦੀ ਸ਼ਾਮ ਨੂੰ ਵਾਪਸ ਆ ਰਹੇ ਸੀ। ਹੁਣ ਤੱਕ ਜਗਤਾਪ ਇਹ ਵੀ ਭੁੱਲ ਚੁੱਕਿਆ ਸੀ ਕਿ ਉਸਨੇ 4-5 ਦਿਨ ਪਹਿਲਾਂ ਬਾਬਾ ਸਾਹਿਬ ਦੀ ਪਤਨੀ ਨਾਲ ਬਦਸਲੂਕੀ ਕੀਤੀ ਸੀ ਤੇ ਉਸ ਨੂੰ ਇਹ ਸੀ ਕਿ ਸ਼ਾਇਦ ਬਾਬਾ ਸਾਹਿਬ ਇਹ ਸਭ ਚੀਜ਼ਾਂ ਭੁੱਲ ਚੁੱਕਿਆ ਹੋਊਗਾ। ਉਸ ਨੂੰ ਖੁਦ ਦੇ ਅੰਜਾਮ ਬਾਰੇ ਕੁਝ ਵੀ ਪਤਾ ਨਹੀਂ ਸੀ। ਇਸ ਤੋਂ ਬਾਅਦ ਇਹ ਉਸ ਨੂੰ ਡ੍ਰੌਪ ਕਰਨ ਦੇ ਬਹਾਨੇ ਜਗਤਾਪ ਉਸੇ ਇੰਦਾਪੁਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਲੈ ਜਾਂਦੇ ਨੇ ਕੁਝ ਗੱਲਾਂ ਦੇ ਵਿੱਚ ਲਗਾ ਕੇ, ਤੇ ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਉੱਥੋਂ ਮੋਟੀਆਂ ਲੱਕੜਾਂ ਚੱਕੀਆਂ ਜਾਂਦੀਆਂ ਨੇ, ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਇਸ ਦੇ ਉੱਤੇ ਕੁਝ ਵਾਰ ਹੀ ਹੁੰਦੇ ਨੇ ਤੇ ਕੁਝ ਸਮਾਂ ਹੀ ਗੁਜ਼ਰਦਾ ਕਿ ਆਪਣਾ ਦਮ ਛੱਡ ਜਾਂਦਾ। ਤੇ ਇਸ ਤੋਂ ਬਾਅਦ ਇਸ ਦੇ ਦੁਆਰਾ ਚਿਖਾ ਦੇ ਉੱਤੇ ਲਟਾਇਆ ਜਾਂਦਾ ਤੇ ਫਿਰ ਅੱਗ ਲਾ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਜਦੋਂ ਤੱਕ ਪਿੰਡ ਵਾਲੇ ਉੱਥੋਂ ਤੱਕ ਪਹੁੰਚੇ ਤਾਂ ਇਹਨਾਂ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਹੁਣ ਇੱਥੋਂ ਚਲੇ ਜਾਣਾ ਹੀ ਵਧੀਆ ਹੋਊਗਾ, ਕਿਉਂਕਿ ਹੁਣ ਉਸ ਨੂੰ ਰਿਕਵਰ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਚਿਖਾ ਦੀ ਅੱਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਮੱਧਮ ਪੈ ਚੁੱਕੀ ਸੀ। ਪਰ ਉਹਨਾਂ ਲੱਕੜੀਆਂ ਦੇ ਚੱਲਦਿਆਂ ਪੁਲਿਸ ਦੇ ਦੁਆਰਾ ਇਸ ਕੇਸ ਨੂੰ ਕੁਝ ਘੰਟਿਆਂ ਦੇ ਵਿੱਚ ਹੀ ਸੋਲਵ ਕਰ ਲਿਆ ਗਿਆ। ਹੁਣ ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ ਜਾਂ ਇਸ ਕੇਸ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜਰੂਰ ਕਰ ਲਿਓ। ਧੰਨਵਾਦ।